ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਕੌਮ ਲਈ ਬਹੁਤ ਨਮੋਸ਼ੀ ਭਰੇ ਦਿਨ ਨੇ ਇਹ। ਤੇ ਪਹਿਲਾਂ ਤਾਂ ਨਮੋਸ਼ੀ ਉਸ ਦਿਨ ਹੋਈ ਨਾ, ਜਦੋਂ ਗਿਆਨੀ ਰਘਵੀਰ ਸਿੰਘ ਨੂੰ ਔਰ ਗਿਆਨੀ ਸੁਲਤਾਨ ਸਿੰਘ ਨੂੰ ਉਤਾਰ ਦਿੱਤਾ ਗਿਆ। ਅੰਤਰਿਮ ਕਮੇਟੀ ਜਿਹੜੀ ਖੁਦ ਅਨੈਤਿਕ ਹੈ, ਆਫੀਸ਼ੀਏਟਿੰਗ ਪ੍ਰਧਾਨ ਹੈ ਜਿਹਦਾ, ਜਿਹਦਾ ਪ੍ਰਧਾਨ ਨਹੀਂ ਹੈ ਕਮੇਟੀ ਦਾ, ਜਿਹੜੇ ਨੈਤਿਕ ਐਂਗਲ ਤੋਂ ਦੇਖੀਏ ਉਹ ਨਹੀਂ ਉਤਾਰ ਸਕਦੇ, ਉਤਾਰ ਦਿੱਤਾ ਗਿਆ ਤੇ ਕਹਿੰਦੇ ਜਾਓ ਜੀ ਤੁਸੀਂ ਆਪਦੇ ਘਰ। ਉਹ ਨਮੋਸ਼ੀ ਵਾਲਾ ਦਿਨ ਸੀ। ਅੱਜ ਨਮੋਸ਼ੀ ਉਦੋਂ ਵੀ ਜ਼ਿਆਦਾ ਹੋਈ। ਜਿਹੜੇ ਨਵੇਂ ਲਾਏ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਸ ਤਰੀਕੇ ਨਾਲ ਰਾਤ ਦੇ ਜਾਂ ਸਵੇਰ ਦੇ 2:50 ਤੇ, ਜਦੋਂ ਕਿ ਹਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਉਸ ਵੇਲੇ ਉਹਨਾਂ ਨੇ ਆਪਣੇ ਸੇਵਾ ਸੰਭਾਲਣ ਦੀ ਖਾਨਾ ਪੂਰਤੀ ਕਰ ਲਈ ਤੇ ਦਿਖਾ ਦਿੱਤਾ ਗਿਆ ਜੀ ਇਹ ਉਹਨਾਂ ਨੂੰ ਪੰਜ ਪਿਆਰਿਆਂ ਨੇ ਸਰੋਪਾ ਹੀ ਦਿੱਤਾ। ਔਰ ਪ੍ਰੈਸ ਨੂੰ ਨਹੀਂ ਦੱਸਿਆ ਗਿਆ। ਪ੍ਰੈਸ ਨੂੰ ਜੋ ਪ੍ਰੈਸ ਨੋਟ ਆਇਆ ਸੀ ਉਹ ਤਾਂ 10 ਵਜੇ ਦਾ ਸੀ ਕਿ ਅੱਜ ਸਵੇਰੇ 10 ਵਜੇ, 10 ਤਰੀਕ ਨੂੰ 10 ਵਜੇ ਸਵੇਰੇ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤਖਤ ਤੇ ਉਹ ਆਪਣੀ ਸੇਵਾ ਸੰਭਾਲਣਗੇ। ਲੇਕਿਨ 6:03-4 ਮਿੰਟ ਤੇ ਇੱਕ ਪ੍ਰੈਸ ਨੋਟ ਆਉਂਦਾ ਹੈ ਐਸਜੀਪੀਸੀ ਵੱਲੋਂ ਕਿ ਸੇਵਾ ਤਾਂ ਸੰਭਾਲ ਲਈ ਉਹਨਾਂ ਨੇ, ਨਾਲ ਲਿੰਕ ਆ ਗਿਆ ਕਿ ਆਹ ਦੇਖ ਲਓ, ਉਹਨਾਂ ਨੇ ਤਾਂ ਆਹ ਭਾਸ਼ਣ ਵੀ ਦੇ ਦਿੱਤਾ ਉੱਥੇ। ਹੁਣ ਜਿਹੜਾ ਭਾਸ਼ਣ ਦਿੱਤਾ ਉਹ ਉਦੋਂ ਵੀ ਬਹੁਤ ਮਹੱਤਵਪੂਰਨ ਹੈ, ਲੇਕਿਨ ਨਮੋਸ਼ੀ ਭਰਿਆ। ਉਹਨਾਂ ਨੇ ਆਪਦਾ ਏਜੰਡਾ ਦੱਸਤਾ। ਤੁਸੀਂ ਏਜੰਡਾ ਸੁਣ ਕੇ ਹੈਰਾਨ ਹੋਵੋਗੇ। ਏਜੰਡਾ ਕੀ ਦੱਸਿਆ? ਉਹ ਇਹ ਕਹਿੰਦੇ ਨੇ, ਬਾਕੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਕਿ ਜੀ ਖੇਰੂ ਖੇਰੂ ਹੋਈ ਪਈ ਆ ਤਾਕਤ ਜੀ, ਲੋਕ ਡੇਰਿਆਂ ਵੱਲ ਨੂੰ ਜਾ ਰਹੇ ਨੇ, ਅਸੀਂ ਘਰ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਾਂਗੇ, ਇਹ ਬਹੁਤ ਸਾਰੀਆਂ ਗੱਲਾਂ। ਲੇਕਿਨ ਮੈਂ ਦੋ ਅਹਿਮ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ। ਗਿਆਨੀ ਗੜਗੱਜ ਕਹਿੰਦੇ ਜੀ, ਜਿਹੜਾ ਨੈਰੇਟਿਵ, ਜਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਜੀ ਅਸੀਂ ਹੁਕਮਨਾਮਿਆਂ ਨੂੰ ਬਦਲ ਦਾਂਗੇ, ਇਹ ਗੱਲ ਬਿਲਕੁਲ ਗਲਤ ਹੈ। ਗੁਰਮਤਿ ਦੀ ਰੋਸ਼ਨੀ 'ਚ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ ਸੀ, ਉਹਨੂੰ ਨਹੀਂ ਬਦਲਿਆ ਜਾਊਗਾ। ਇਹ ਗਿਆਨੀ ਗੜਗੱਜ ਨੇ ਕਿਹਾ। ਬੜਾ ਚੰਗਾ ਲੱਗਿਆ ਜਦੋਂ ਇਹ ਗੱਲ ਕਹੀ, ਪਰ ਅਗਲੀ ਲਾਈਨ ਵੀ ਸੁਣ ਲਓ। ਅਗਲੀ ਲਾਈਨ 'ਚ ਕਹਿੰਦੇ, ਹਾਂ, ਜਿਹੜੀ ਭਰਤੀ ਕਮੇਟੀ ਹੈ ਉਹ ਤੇ ਨਜ਼ਰਸਾਨੀ ਹੋ ਸਕਦੀ ਹੈ। ਮਸਲਾ ਤਾਂ ਉਹਦਾ ਹੀ ਹੈ, ਹੋਰ ਕਿਹੜਾ ਰਹਿ ਗਿਆ ਫਿਰ? ਮੰਨ ਲਓ ਗੁਰਮਤਿ ਦੀ ਰੋਸ਼ਨੀ ਦੇ ਵਿੱਚ 2 ਤਰੀਕ ਦਾ ਹੁਕਮਨਾਮਾ ਇੱਕ ਤਾਂ ਕਰਤੀ ਸੇਵਾ, ਨੇਜਾ ਫੜ ਕੇ ਬੈਠ ਕੇ ਪਾਠ ਸੁਣ ਲਿਆ, ਜੋ ਸੇਵਾ ਲਾਈ ਸੀ ਕਰਤੀ, ਤੇ ਹੁਣ ਰਹਿ ਕਿਹੜਾ ਗਿਆ? ਇਹੀ ਰਿਹਾ ਨਾ ਕਿ ਸੱਤ ਮੈਂਬਰੀ ਕਮੇਟੀ ਬਣਾਈ ਸੀ ਜਿਹਨੇ ਭਰਤੀ ਕਰਾਉਣੀ ਸੀ, ਜਿਹੜੀ ਹੁਣ ਪੰਜ ਮੈਂਬਰੀ ਰਹਿ ਗਈ, ਉਹ ਤੇ ਕਹਿੰਦੇ ਨਜ਼ਰਸਾਨੀ ਕਰਾਂਗੇ। ਮਤਲਬ ਕਿ ਹੁਣ ਤਾਂ ਸਪਸ਼ਟ ਹੀ ਉਹਨਾਂ ਨੇ ਦੱਸਤਾ ਕਿ ਮੈਨੂੰ ਤਾਂ ਭਾਈ ਲਿਆਂਦਾ ਹੀ ਇਸ ਕਰਕੇ ਗਿਆ ਕਿ ਇਹ ਜਿਹੜਾ ਭਰਤੀ ਕਮੇਟੀ ਵਾਲਾ ਸਿਲਸਿਲਾ 18 ਤਰੀਕ ਤੋਂ ਸ਼ੁਰੂ ਕਰਨਾ ਹੈ, ਉਹ ਮੈਂ ਨਾ ਕਰ ਸਕਾਂ, ਉਹ ਇਹ ਨਾ ਕਰ ਸਕਣ, ਇਸ ਕਰਕੇ ਉਹ ਤੇ ਨਜ਼ਰਸਾਨੀ ਕਰ ਲਾਂਗੇ। ਜਿਹੜੀ ਗੱਲ ਪਵਾੜੇ ਦੀ ਜੜ੍ਹ ਹੈ, ਉਹ ਤਾਂ ਉੱਥੇ ਹੀ ਹੈ। ਤੇ ਹਾਲੇ ਕਹਿੰਦੇ ਹੁਕਮਨਾਮੇ ਨਹੀਂ ਬਦਲਣੇ। ਹਾਂ, ਇੱਕ ਗੱਲ ਜ਼ਰੂਰ ਕਹੀ, ਉਹ ਕੌਮ ਨੂੰ ਥੋੜ੍ਹਾ ਜਿਹਾ ਰਾਹਤ ਦੇਣ ਵਾਲੀ ਹੈ। ਉਹ ਇਹ ਹੈ, ਕਿਤੇ ਨਹੀਂ ਕਿਹਾ ਕਿ ਫਖਰੇ ਕੌਮ ਜਿਹੜਾ ਹੈ ਉਹ ਫੈਸਲਾ ਵਾਪਸ ਲਿਆ ਜਾਊ। ਜਿਹੜਾ ਫਖਰੇ ਕੌਮ ਵਾਪਸ ਲਿਆ ਸੀ ਨਾ ਪ੍ਰਕਾਸ਼ ਸਿੰਘ ਬਾਦਲ ਦਾ, ਉਹ ਮਤਾ ਰੱਦ ਕਰਨ ਵਾਲੀ ਗੱਲ ਨਹੀਂ ਕਹੀ ਗਈ, ਹਾਲ ਦੀ ਘੜੀ ਤਾਂ ਨਹੀਂ ਕਹੀ ਗਈ। ਲੇਕਿਨ ਦੋ ਸਵਾਲ ਉੱਠਦੇ ਨੇ ਕਿ ਜੀ ਇਹ ਮਰਿਆਦਾ ਦੀ ਇੱਕ ਉਲੰਘਣਾ ਹੋਰ ਕਰਤੀ, ਜਿਸ ਤਰੀਕੇ ਨਾਲ ਚੋਰੀ ਛੁਪੇ ਇਹ ਸੇਵਾ ਸੰਭਾਲ ਸੰਭਾਲੀ ਗਈ, ਇਹ ਤਾਂ ਮਰਿਆਦਾ ਦੀ ਪੂਰਨ ਉਲੰਘਣਾ ਹੈ, ਕਿਉਂਕਿ ਆਮ ਤੌਰ ਤੇ ਜਿਹੜੀਆਂ ਸੰਪਰਦਾਵਾਂ ਨੇ ਸਿੱਖੀ ਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ, ਜਿਨ੍ਹਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਹੁਣ ਤੱਕ ਸਭ ਤੋਂ ਜ਼ਿਆਦਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ, ਉਹ ਨਿਹੰਗ ਸਿੰਘਾਂ ਚੋਂ ਰਹੇ ਨੇ, ਬੁੱਢਾ ਦਲ ਤੋਂ ਰਹੇ ਨੇ, ਵੱਡੇ ਨਾਮ ਰਹੇ ਨੇ, ਜੱਸਾ ਸਿੰਘ ਆਹਲੂਵਾਲੀਆ ਵਰਗੇ। ਉਹ ਬੁੱਢਾ ਦਲ ਜਿਹੜਾ ਹੈ, ਉਹਨੂੰ ਤਾਂ ਜਿਹੜਾ ਉਹ ਤੋਂ ਤਾਂ ਡਰ ਕੇ ਕੀਤਾ। ਡਰ ਕੀ ਹੈ? ਉਹ ਕਹਿੰਦੇ ਸੀ ਅਸੀਂ ਤਾਂ ਵਿਰੋਧ ਕਰਾਂਗੇ। ਕੱਲ੍ਹ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨੇ ਕਹਿਤਾ ਸੀ ਕਿ ਨਿਹੰਗ ਜਥੇਬੰਦੀਆਂ ਨੇ ਤਾਂ ਗੁਰਮਤਾ ਕਰ ਲਿਆ, ਅਸੀਂ ਤਾਂ ਵਿਰੋਧ ਕਰਾਂਗੇ, ਸੋ ਪਹੁੰਚੋ ਸਾਰੇ ਅਨੰਦਪੁਰ ਸਾਹਿਬ। ਉਹਨਾਂ ਤਾਂ ਵੈਸੇ ਹੀ ਪਹੁੰਚਣਾ ਸੀ, ਹੋਲਾ ਮਹੱਲਾ ਸ਼ੁਰੂ ਹੋ ਗਿਆ। ਮੈਨੂੰ ਅੱਜ ਚੰਗੀ ਗੱਲ ਲੱਗੀ ਬਾਬਾ ਬਲਬੀਰ ਸਿੰਘ ਦੀ, ਜਦੋਂ ਉਹਨਾਂ ਨੇ ਕਿਹਾ ਵਿਰੋਧ ਜਾਰੀ ਰੱਖਾਂਗੇ, ਕੋਈ ਗੱਲ ਨਹੀਂ, ਲੇਕਿਨ ਹੋਲਾ ਮਹੱਲਾ ਸ਼ਾਂਤੀ ਨਾਲ ਜਿਹੜਾ ਹੈ ਨਿਕਲ ਜਾਣਾ ਚਾਹੀਦਾ ਹੈ। ਚੰਗੀ ਗੱਲ ਹੈ, ਬਹੁਤ ਵਧੀਆ। ਦੂਜੇ ਪਾਸੇ SGPC ਕੀ ਕਹਿੰਦੀ ਹੈ? ਦੂਜੇ ਪਾਸੇ ਉਹ ਜਿਹੜਾ ਨਵਾਂ ਜਰਨੈਲ ਬਣਾਇਆ ਸੁੱਚਾ ਸਿੰਘ ਲੰਗਾਹ, ਉਹ ਕੀ ਕਹਿ ਰਿਹਾ ਸੀ? ਉਹ ਕਹਿੰਦਾ ਅਸੀਂ ਤਾਂ ਇਸ ਕਰਕੇ ਟਕਰਾਅ ਤੋਂ ਬਚਣ ਲਈ, ਭਰਾ ਮਾਰੂ ਜੰਗ ਤੋਂ ਬਚਣ ਲਈ, ਖੂਨੀ ਟਕਰਾਅ ਤੋਂ ਬਚਣ ਲਈ, ਕਤਲੇਆਮ ਤੋਂ ਬਚਣ ਲਈ ਇਹ ਸਵੇਰੇ ਸਵੇਰੇ ਉਹਨਾਂ ਨੇ ਉੱਥੇ ਜਾ ਕੇ ਆਪਦਾ ਅਹੁਦਾ ਸੰਭਾਲਿਆ ਹੈ। ਇਹ ਇੱਕ ਜਿਹੜਾ ਹੈ ਉਹਨਾਂ ਦਾ ਤਰਕ ਹੈ, ਚਾਹੇ ਉਹ ਤਰਕ ਸਿਆਲਕਾ ਐਡਵੋਕੇਟ ਦਿੰਦੇ ਹੋਣ, ਚਾਹੇ ਸੁੱਚਾ ਸਿੰਘ ਲੰਗਾਹ ਦਿੰਦੇ ਹੋਣ। ਇਹ ਤਾਂ ਹੈ ਇੱਕ ਪੱਖ, ਇਕੱਲਾ ਹੀ ਨਹੀਂ ਹੋਇਆ, ਅੱਜ ਦੂਜਾ ਅਹੁਦਾ ਵੀ ਸੰਭਾਲ ਲਿਆ।
ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਏ, ਉੱਥੇ ਵੀ ਇਹ ਉਹਨਾਂ ਨੇ ਆਪਣਾ ਜਿਹੜਾ ਚਾਰਜ ਲੈ ਲਿਆ ਕਾਰਜਕਾਰੀ ਜਥੇਦਾਰ ਦਾ। ਹੁਣ ਕਦੇ ਨਹੀਂ ਸੁਣਿਆ ਸੀ ਕਿ ਜਥੇਦਾਰ ਜਿਹੜਾ ਹੈ ਉਹ ਇਸ ਤਰ੍ਹਾਂ ਵੀ ਚਾਰਜ ਲੈਂਦੇ ਨੇ ਜਾਂ ਅਹੁਦਾ ਜਾਂ ਸੇਵਾ ਸੰਭਾਲਦੇ ਨੇ। ਹੁਣ ਗੱਲ ਤਾਂ ਸਵਾਲ ਇਹ ਉੱਠਦਾ ਹੈ ਕਿ ਨਿਹੰਗ ਜਥੇਬੰਦੀਆਂ ਕਹਿੰਦੇ ਇਸ ਦਾ ਵਿਰੋਧ ਕਰਾਂਗੇ, ਜਿੱਥੇ ਵੀ ਜਾਣਗੇ ਅਸੀਂ ਇਹਦਾ ਵਿਰੋਧ ਕਰਾਂਗੇ। ਟਕਰਾਅ ਵਾਲੀ ਸਥਿਤੀ ਤਾਂ ਪਹਿਲਾਂ ਹੀ ਬਣੀ ਹੋਈ ਹੈ, ਤੇ ਹੁਣ ਕਿੱਥੇ ਜਾਣਗੇ, ਕਿਵੇਂ ਕਰਨਗੇ? ਪਤਾ ਨਹੀਂ ਕਿਉਂ ਇਹ ਕਿਉਂ ਨਹੀਂ ਸਮਝ ਰਹੇ ਕਿ ਸਿੱਖਾਂ ਦੀ ਕੌਮ ਦੀ ਮਾਨਸਿਕਤਾ ਹੋਰ ਹੈ। ਲੋਕ ਜਿਹੜੇ ਨੇ, ਸਿੱਖ ਕੌਮ ਇਸ ਗੱਲੋਂ ਨਿਰਾਸ਼ ਹੈ ਕਿ ਤੁਸੀਂ ਜਿਵੇਂ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਹਟਾਇਆ, ਉਹ ਠੀਕ ਨਹੀਂ। ਇਸੇ ਕਰਕੇ ਤਾਂ ਪਾਰਟੀ 'ਚ ਬਗਾਵਤ ਹੈ ਔਰ ਬਗਾਵਤ ਵੀ ਲੰਬੀ ਹੈ। ਔਰ ਸੀਨੀਅਰ ਲੀਡਰ ਔਰ ਬਿਕਰਮ ਮਜੀਠੀਆ ਵਰਗੇ, ਸਰਨਜੀਤ ਸਿੰਘ ਢਿੱਲੋਂ, ਲੋਧੀ ਨੰਗਲ, ਇਹਨਾਂ ਨੇ ਲਿਖਿਆ। ਫਿਰ ਤਾਂ ਉਦੋਂ ਜਿਹੜੇ ਪੂਰੇ ਵਫਾਦਾਰ ਸੀ ਉਹਨਾਂ ਦੀ ਲੰਬੀ ਲਿਸਟ ਹੈ। ਤੇ ਦੂਜੇ ਪਾਸੇ ਤੁਸੀਂ ਦੇਖਿਆ ਨਹੀਂ ਜਿਹੜਾ ਉਹ ਗੋਬਿੰਦ ਸਿੰਘ ਲੌਂਗੋਵਾਲ ਖੁਦ ਪ੍ਰਧਾਨ ਰਿਹਾ, ਉਹਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ। ਦੋ ਤਰ੍ਹਾਂ ਦਾ ਵਿਰੋਧ ਹੋ ਰਿਹਾ ਹੈ। ਇੱਕ ਤਾਂ ਵਿਰੋਧ ਹੋ ਰਿਹਾ ਹੈ ਕਿਹੜਾ? ਇੱਕ ਤਾਂ ਵਿਰੋਧ ਹੋ ਰਿਹਾ ਕਿ ਅਸਹਿਮਤੀ ਪ੍ਰਗਟ ਕਰ ਲਓ, ਦੂਜਾ ਵਿਰੋਧ ਹੋ ਰਿਹਾ ਅਸਤੀਫੇ ਦੇ ਦਿਓ। ਅਸਤੀਫੇ ਵੀ ਆ ਰਹੇ ਨੇ, ਅਸਹਿਮਤੀ ਵੀ ਪ੍ਰਗਟ ਹੋ ਰਹੀ ਹੈ। ਹੁਣ ਤੁਸੀਂ ਦੇਖੋ ਤਿੰਨ ਸੰਸਥਾਵਾਂ ਦਾ ਸਾਡਾ ਕੀ ਹਾਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਪੱਧਰ ਤੇ ਬਾਗੀ ਆ ਗਏ, ਜਿਨ੍ਹਾਂ ਨੂੰ ਕਹਿੰਦੇ ਜੀ ਅਸੀਂ ਅਨੁਸ਼ਾਸਨਹੀਨਤਾ ਨਹੀਂ ਬਰਦਾਸ਼ਤ ਕਰਾਂਗੇ ਜੀ, ਭੁੰਦੜ ਸਾਹਿਬ ਕਹਿੰਦੇ, ਜਿਨ੍ਹਾਂ ਨੇ ਪਿੱਛੇ ਬਿਆਨ ਦੇ ਕੇ ਮੁੱਕਰ ਗਏ ਜਾਂ ਉਹਨਾਂ ਦਾ ਬਿਆਨ ਕਿਸੇ ਹੋਰ ਨੇ, ਹਰਚਰਨ ਬੈਂਸ ਨੇ ਲਿਖਿਆ ਸੀ, ਉਹ ਭੁੰਦੜ ਸਾਹਿਬ ਕਹਿੰਦੇ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕਰਨੀ, ਉਹ ਬਾਗੀਆਂ ਨੂੰ ਕਹਿ ਰਹੇ ਨੇ। ਦੂਜੇ ਪਾਸੇ ਅਕਾਲੀ ਦਲ ਇਸ ਤਰ੍ਹਾਂ ਹੋ ਰਿਹਾ ਨਾ, ਬਿਲਕੁਲ ਉਹਦੇ 'ਚ ਜਿਸ ਤਰ੍ਹਾਂ ਲੀਰੋ ਲੀਰ ਹੋ ਰਿਹਾ ਹੁੰਦਾ, ਖਦੋਦੜ ਰਹੀ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ, ਉਹਦਾ ਪ੍ਰਧਾਨ ਹੀ ਨਹੀਂ ਹੈ, ਮਤਲਬ ਮਨਮਾਨੀਆਂ ਹੋ ਰਹੀਆਂ ਨੇ। ਤੀਜੇ ਪਾਸੇ ਅਕਾਲ ਤਖਤ ਸਾਹਿਬ ਦਾ ਉੱਥੇ ਜਿਹੜਾ ਜਥੇਦਾਰ ਲਾਇਆ, ਉਹਦੇ ਬਾਰੇ ਲੋਕ ਕਹਿੰਦੇ ਅਸੀਂ ਨਹੀਂ ਮੰਨਦੇ ਉਹਨੂੰ। ਇਹਨੂੰ ਤਾਂ ਚਲੋ ਹਾਲੇ ਦੂਜਾ ਜਥੇਦਾਰ ਤਾਂ ਬਿਲਕੁਲ ਹੀ ਨਹੀਂ ਮੰਨਦੇ, ਉਹਦੇ ਬਾਰੇ ਤਾਂ ਬਹੁਤ ਕੁਝ ਚੱਲ ਰਿਹਾ ਸੰਤ ਟੇਕ ਸਿੰਘ ਬਾਰੇ, ਉਹ ਤਾਂ ਭਰਿਆ ਪਿਆ ਸੋਸ਼ਲ ਮੀਡੀਆ। ਇਸ ਤਰ੍ਹਾਂ ਕਦੇ ਨਹੀਂ ਸੁਣਿਆ ਸੀ ਕਿਰਦਾਰ ਕੁਸ਼ੀ ਕਿਸੇ ਕਾਰਨ ਹੁੰਦੀ ਹੈ, ਇੱਥੇ ਤਾਂ ਉਹਦਾ ਸੰਭਾਲਣ ਤੋਂ ਪਹਿਲਾਂ ਹੀ ਕਿਰਦਾਰ ਕੁਸ਼ੀ ਹੋ ਰਹੀ ਹੈ। ਤੋ ਇਹ ਸਾਰੇ ਹਾਲਾਤ ਦੇ ਵਿੱਚ ਨਮੋਸ਼ੀ ਤਾਂ ਹੋਣੀ ਹੈ ਕੌਮ ਨੂੰ, ਤੇ ਨਮੋਸ਼ੀ ਭਰੀ ਜਿਹੜੀ ਹਾਲਤ ਬਣੀ ਹੋਈ ਹੈ, ਇਹਦੇ 'ਚ ਹੀ ਫਿਰ ਬਾਗੀ ਧੜਾ ਸਰਗਰਮ ਹੈ। ਦੋ ਗੱਲਾਂ ਉੱਥੇ ਹੋ ਰਹੀਆਂ ਨੇ। ਇੱਕ ਤਾਂ ਜਿਹੜੀ ਭਰਤੀ ਕਮੇਟੀ, ਉਹ ਕਹਿੰਦੇ ਸੀ ਅਕਾਲ ਤਖਤ ਤੋਂ ਅਸੀਂ ਤਾਂ ਅਰਦਾਸ ਕਰਤੀ ਜੀ, 18 ਤਰੀਕ ਨੂੰ ਕਰਨੀ ਹੈ, ਅਕਾਲ ਤਖਤ ਸਾਹਿਬ ਤੋਂ ਕੀਤੀ ਅਰਦਾਸ, ਅਸੀਂ ਤਾਂ ਵਾਪਸ ਲੈ ਨਹੀਂ ਸਕਦੇ, ਅਸੀਂ ਤਾਂ ਭਰਤੀ ਕਰਾਂਗੇ।
ਜਥੇਦਾਰ ਕਹਿੰਦਾ ਅਸੀਂ ਨਜ਼ਰਸਾਨੀ ਕਰਾਂਗੇ, ਜਿਹੜਾ ਨਵਾਂ ਜਥੇਦਾਰ ਹੈ। ਤੀਜੇ ਬਾਗੀ ਧੜੇ, ਉਹਨਾਂ ਨੇ ਸੱਤ ਮਤੇ ਪਾਸ ਕਰਤੇ, ਉਹਨਾਂ ਤਾਂ ਲੋਕਾਂ ਨੂੰ ਸੱਦਾ ਹੀ ਦੇਤਾ ਵੀ ਇਹਨਾਂ ਦਾ ਆਪਾਂ ਕਰੀਏ ਵਿਰੋਧ। ਉਹ ਹੁਣ ਵਿਰੋਧ ਦੇ ਮਾਮਲੇ 'ਚ ਆ ਰਹੇ ਨੇ ਅੱਗੇ। ਤੇ ਉਦੋਂ ਮਤੇ ਤਾਂ ਹੋਰ ਵੀ ਬੜੇ ਨੇ, ਸਾਰੀਆਂ ਜਥੇਬੰਦੀਆਂ ਨੂੰ ਵੀ ਕਿਹਾ ਔਰ ਮਤੇ ਰੱਦ ਤੇ ਖਾਸ ਤੌਰ ਤੇ 28 ਦੀ ਜਦੋਂ ਬਜਟ ਇਜਲਾਸ ਹੋਣਾ, ਉਹਦੇ 'ਚ ਜਨਰਲ ਹਾਊਸ 'ਚ ਮਤਾ ਪਾਸ ਹੋਣਾ ਚਾਹੀਦਾ। ਤੇ ਮੈਂ ਇੱਕ ਹੋਰ ਨਵੀਂ ਗੱਲ ਤੁਹਾਡੇ ਲਈ ਕਰ ਰਿਹਾ, ਤੁਸੀਂ ਇਹਦੇ ਮੈਨੂੰ ਜਵਾਬ ਦਿਓ ਕਿ ਜਥੇਦਾਰ ਪੰਜਾਬ ਦਾ, ਅਕਾਲੀਆਂ ਦਾ ਜਾਂ ਕੌਮ ਦਾ? ਜੇ ਕੌਮ ਦਾ ਜਥੇਦਾਰ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 14 ਸਾਲ ਤੋਂ ਜਿਹਦੀ ਚੋਣ ਵੀ ਨਹੀਂ ਹੋਈ, ਜਿਹੜੀ ਸਿਰਫ ਪੰਜਾਬ ਤੱਕ ਸੀਮਿਤ ਹੋ ਗਈ, ਹਰਿਆਣਾ ਦੀ ਕਮੇਟੀ ਅਲੱਗ ਬਣ ਗਈ, ਦਿੱਲੀ ਦੀ ਕਮੇਟੀ ਅਲੱਗ ਹੈ, ਪਟਨਾ ਸਾਹਿਬ ਤੇ ਨੰਦੇੜ ਸਾਹਿਬ ਦੀ ਅਲੱਗ ਹੈ। ਇਹ ਤਾਂ ਹੋ ਗਏ ਦੇਸ਼ ਦੇ ਵਿੱਚ ਵੱਡੀ ਗਿਣਤੀ ਸਿੱਖ ਬਾਹਰ ਵੱਸਦੇ ਨੇ। ਰਾਜਸਥਾਨ 'ਚ 21 ਲੱਖ, 18, 22, 22-23 ਲੱਖ ਜਿਹੜੇ ਹਰਿਆਣਾ 'ਚ 18 ਲੱਖ ਤਾਂ ਵੋਟਰ ਹੀ ਨੇ ਉੱਥੇ, ਦਿੱਲੀ 'ਚ 5-7 ਲੱਖ, ਮਤਲਬ ਦੇਸ਼ ਦੇ ਕਲਕੱਤੇ 'ਚ ਨੇ। ਇੱਕ ਤਾਂ ਇਹ ਹੋ ਗਏ। ਦੂਜੇ ਪਾਸੇ ਜਿਹੜੇ ਵਿਦੇਸ਼ਾਂ 'ਚ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਡਾਇਸਪੋਰਾ ਨੂੰ ਛੱਡ ਦਾਂਗੇ, ਉਹ ਸਿੱਖ ਨਹੀਂ। ਜੇ ਅਕਾਲ ਤਖਤ ਸਾਹਿਬ ਪੂਰੀ ਕੌਮ ਦਾ ਹੈ, ਤਾਂ ਫਿਰ ਇਹ ਵੀ ਤਾਂ ਉਹਨਾਂ ਦੀ ਵੀ ਤਾਂ ਗੱਲ ਸੁਣਨੀ ਚਾਹੀਦੀ ਹੈ। ਤਾਂ ਹੁਣ ਮਸਲਾ ਜਿਹੜਾ ਉੱਠਿਆ ਹੋਇਆ ਨਾ, ਇਹਦੇ ਵਿੱਚ ਸੱਚਮੁੱਚ ਹੀ ਕੋਈ ਨਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਔਰ ਇਕੱਲੇ ਸ਼੍ਰੋਮਣੀ ਕਮੇਟੀ ਨਹੀਂ, ਕਿੰਨੇ ਤਾਂ ਸੰਸ਼ੋਧਨ ਹੋ ਜਾਂਦੇ ਨੇ, ਸਮੇਂ ਦੇ ਨਾਲ ਚੱਲਣਾ ਪੈਂਦਾ ਹੈ ਸੰਵਿਧਾਨ ਨੂੰ। ਜੇ ਐਕਟ 1925 ਦਾ ਬਣਿਆ, ਅੱਜ ਸਮਾਂ ਬਦਲ ਗਿਆ, ਇਹਦੇ ਨਿਯਮ ਬਦਲਣੇ ਚਾਹੀਦੇ ਨੇ ਤੇ ਇਹ ਸਾਰੀ ਕੌਮ ਨੂੰ ਕਾਨਫਰੰਸ ਲੈ ਕੇ ਜਥੇਦਾਰ ਬਣਨੇ ਚਾਹੀਦੇ ਨੇ ਤੇ ਉਹਦੇ ਲਈ ਬੈਠ ਕੇ ਸੋਚਣਾ ਕਿਵੇਂ ਸਰਬੱਤ ਖਾਲਸਾ ਬੁਲਾਉਣਾ ਜਾਂ ਜੇ ਬੁਲਾਉਣਾ, ਕਿਵੇਂ ਸਾਰਿਆਂ ਦੀ ਇਹਦੀ ਰਾਏ ਹੋਵੇ। ਤੋ ਇਹ ਸਾਰੀਆਂ ਗੱਲਾਂ ਹੁਣ ਇੱਕ ਵਾਰ ਫਿਰ ਸਾਡੇ ਸਾਹਮਣੇ ਨੇ ਔਰ ਇਸ ਕੌਮ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਪਰ ਇੱਕ ਗੱਲ ਜਿਹੜੀ ਫਿਰ ਹੋਈ ਸਪਸ਼ਟ ਹੈ ਕਿ ਕੌਮ ਦੀ ਨਮੋਸ਼ੀ, ਦੁੱਖ ਆਮ ਸਿੱਖ ਨੂੰ ਬਹੁਤ ਹੈ, ਨਿਰਾਸ਼ ਹੈ, ਰੋਸ ਹੈ ਉਹਨਾਂ ਦੇ ਮਨਾਂ 'ਚ, ਨਮੋਸ਼ੀ ਹੈ। ਤੇ ਇਹ ਹੋਰ ਵੀ ਵਧੀ ਜਦੋਂ ਅੱਜ ਦੀ ਦੇਖੀ ਕਾਰਵਾਈ, ਤੇ ਇਹ ਹੋਰ ਨਾ ਵਧੇ, ਭਰਾ ਮਾਰੂ ਜੰਗ ਨਾ ਹੋਵੇ, ਟਕਰਾਅ ਦੀ ਸਥਿਤੀ ਨਾ ਬਣੇ। ਇੱਕ ਵਾਰ ਫਿਰ ਆਪਾਂ ਅਰਦਾਸ ਕਰੀਏ ਤੇ ਨਾਲੇ ਇਹ ਅਰਦਾਸ ਕਰੀਏ ਕਿ ਕੌਮ ਚੜ੍ਹਦੀ ਕਲਾ 'ਚ ਰਹੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।